ਸਤਿਗੁਰ ਆਵਣਗੇ, ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਾਰੇ ਜਪੋ ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਬੋਲੋ ਜੀ ਮੈਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅੰਮ੍ਰਿਤ ਵੇਲੇ ਦਾ ਸਮਾਂ ਹੈ, ਬੜਾ ਸੁਹਾਵਣਾ ਸਮਾਂ ਬਣਿਆ ਹੈ। ਤਕਰੀਬਨ ਇੱਕ ਵੱਜ ਗਿਆ ਹੈ। ਸਵਾ ਬਾਰਾਂ ਵਜੇ ਧੰਨ ਬਾਬਾ ਆਨੰਦ ਸਿੰਘ ਜੀ ਇਸ਼ਨਾਨ ਕਰ ਲੈਂਦੇ, ਸਾਢੇ ਬਾਰਾਂ ਧੰਨ ਬਾਬਾ ਈਸ਼ਰ ਸਿੰਘ ਜੀ ਇਸ਼ਨਾਨ ਕਰ ਲੈਂਦੇ, ਠੀਕ ਇੱਕ ਵਜੇ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਇਸ਼ਨਾਨ ਕਰ ਲੈਂਦੇ ਤੇ ਗੁਰੂ ਨਾਨਕ ਦੇ ਧਿਆਨ ਵਿੱਚ ਚੌਂਕੜਾ ਮਾਰ ਕੇ ਬਹਿ ਜਾਂਦੇ। ਤੇ ਪਿਆਰਿਓ, ਆਓ ਸਾਡੇ ਹਿਰਦੇ ਰੂਪੀ ਘਰਾਂ ਵਿੱਚ ਅੱਜ ਬੇਨਤੀਆਂ ਕਰ ਲਈਏ, ਸੱਚੇ ਪਾਤਸ਼ਾਹ ਬਾਬਾ ਜੀ ਕਿਰਪਾ ਕਰੋ, ਚਰਨ ਪਾ ਦਿਓ। ਸਾਡੇ ਹਿਰਦੇ ਰੂਪੀ ਵਿਹੜੇ, ਸਾਡੇ ਹਿਰਦੇ ਰੂਪੀ ਘਰ ਖਾਲੀ ਹਨ, ਮਿਹਰਾਂ ਕਰੋ, ਮੈਂ ਤੁਹਾਨੂੰ ਉਡੀਕ ਰਹੀ ਹਾਂ। ਇਹ ਜਿੰਦੜੀ ਅਰਦਾਸ ਕਰਦੀ ਹੈ।
ਕਰਮ ਹੀਣਾ ਤਨ ਕਰੇ ਬੇਨੰਤੀ, ਕਦ ਨਾਨਕ ਆਵੈ ਵਾਰੀ। ਸਭ।